ਪ੍ਰਭੂ ਯਿਸੂ ਮਸੀਹ ਨੇ ਕਿਹਾ, ਪਿਤਾ, ਇਹਨਾਂ ਲੋਕਾਂ ਨੂੰ ਮਾਫ ਕਰ, ਕਿਉਂਕਿ ਇਹ ਨਹੀਂ ਜਾਣਦੇ ਇਹ ਕੀ ਕਰਦੇ ਆ। ਇਹ ਆ ਮਾਲਕ, ਇਹ ਆ ਬਾਗਬਾਨ, ਬਾਗਬਾਨ ਜਿਹੜਾ ਸੰਭਾਲ ਕਰਦਾ ਹੈ ਬਾਗ ਦੀ। ਇਹ ਦੁਨੀਆ ਸਾਰੀ ਬਾਗ ਆ, ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬੂਟੇ ਲੱਗੇ ਆ, ਕੋਈ ਸੰਤਰੇ ਦਾ ਆ, ਹੈ ਨਾ, ਕੋਈ ਅੰਗੂਰਾਂ ਦਾ ਆ, ਕੋਈ ਕਿਸੇ ਤਰ੍ਹਾਂ ਦਾ। ਇਸੇ ਤਰ੍ਹਾਂ ਅਸੀਂ ਦੁਨੀਆ ਸਾਰੀ ਬਾਗ ਆ, ਉਹਦੇ ਵਿੱਚ ਅਸੀਂ ਕਿਹੜਾ ਦਰਖਤਾਂ ਦੀ ਤਰ੍ਹਾਂ ਆ। ਤੇ ਯੂਹੰਨਾ ਨੇ ਪ੍ਰਚਾਰ ਕੀ ਕੀਤਾ? ਯੂਹੰਨਾ ਕਹਿੰਦਾ ਹੁਣ ਕੁਹਾੜਾ ਜਿਹੜਾ ਆ ਉਹ ਦਰਖਤਾਂ ਦੀ ਜੜ੍ਹ ਉੱਤੇ ਰੱਖਿਆ ਹੋਇਆ ਤੇ ਕਦੇ ਵੀ ਚੱਲ ਸਕਦਾ ਆ। ਇਸ ਕਰਕੇ ਭਾਈ ਤੁਸੀਂ ਐਸੇ ਦਰਖਤ ਬਣੋ ਕਿ ਤੁਹਾਨੂੰ ਫਲ ਲੱਗੇ, ਖਾਲੀ ਫਲ ਨਾ ਲੱਗੇ ਬਲਕਿ ਚੋਖਾ ਫਲ ਲੱਗੇ। ਕਈਆਂ ਨੂੰ ਫਲ ਤਾਂ ਲੱਗਦੇ ਆ ਨਾ, ਤੇ ਪਰ ਕੋਈ ਫਲ ਉਹਨਾਂ ਦਾ ਸੁੱਕਾ ਜਿਹਾ ਰਹਿ ਜਾਂਦਾ, ਕੋਈ ਕੱਚਾ ਹੀ ਫਲ ਡਿੱਗ ਪੈਂਦਾ ਆ, ਹੈ ਨਾ, ਹਾਂ, ਕੋਈ ਕਾਣਾ ਹੋ ਜਾਂਦਾ ਆ।
ਕਾਣਾ ਹੋ ਜਾਂਦਾ।
ਜੇ ਮਾਲੀ ਸੰਭਾਲ ਨਾ ਕਰੇ ਤੇ ਜਾਨਵਰ ਆ ਕੇ ਉਹਨੂੰ ਖਾ ਜਾਂਦੇ ਆ, ਖਰਾਬ ਕਰ ਦਿੰਦੇ ਆ, ਹੈ ਨਾ। ਸਾਡਾ ਫਲ ਜਿਹੜਾ ਆ ਉਹ ਚੰਗਾ ਫਲ ਹੋਣਾ ਚਾਹੀਦਾ। ਲਿਖਿਆ ਜਿਹੜਾ ਚੰਗਾ ਫਲ ਨਹੀਂ ਦਿੰਦਾ ਉਹ ਫਿਰ ਦਰਖਤ ਜਿਹੜਾ ਵੱਢਿਆ ਵੱਢਿਆ ਜਾਵੇਗਾ।
ਜਾਵੇਗਾ।
ਇਹ ਯੂਹੰਨਾ ਨੇ ਪ੍ਰਚਾਰ ਕੀਤਾ ਵੀ ਚੰਗਾ ਫਲ ਦਿਓ। ਇਸ ਕਰਕੇ ਕਹਿੰਦੇ ਸੀਗੇ ਭਈ ਯਿਸੂ ਮਸੀਹ ਵੈਸੀਆਂ ਗੱਲਾਂ ਕਰਦਾ ਜਿਸ ਤਰ੍ਹਾਂ ਯੂਹੰਨਾ ਕਰਦਾ ਸੀਗਾ। ਲੋਕਾਂ ਨੇ ਕਿਹਾ ਵੀ ਯੂਹੰਨਾ ਦੀ ਤਰ੍ਹਾਂ ਹੀ ਆ ਇਹੋ। ਪ੍ਰਭੂ ਨੇ ਕਿਹਾ ਲੋਕੀ ਮੇਰੇ ਬਾਰੇ ਕੀ ਕਹਿੰਦੇ ਆ? ਤੇ ਉਹ ਕਹਿੰਦੇ ਵੀ ਕੋਈ ਕਹਿੰਦਾ ਯੂਹੰਨਾ, ਕੋਈ ਕਹਿੰਦਾ ਐਲੀਆ, ਤੇ ਕੋਈ ਕਹਿੰਦਾ ਯਰਮੀਆ, ਕੋਈ ਕਹਿੰਦਾ ਕਿਸੇ ਨਬੀਆਂ ਦੇ ਵਿੱਚੋਂ ਕੋਈ ਨਬੀ ਵਾਪਸ ਆ ਗਿਆ। ਤੇ ਪ੍ਰਭੂ ਨੇ ਕਿਹਾ ਤੁਸੀਂ ਮੇਰੇ ਬਾਰੇ ਕੀ ਕਹਿੰਦੇ ਆ, ਮੈਂ ਕੌਣ ਆ? ਪ੍ਰਭੂ ਯਿਸੂ ਮਸੀਹ ਖੁਦ ਆਪਣੀ ਸ਼ਖਸੀਅਤ ਦੇ ਬਾਰੇ ਪੁੱਛਦੇ ਆ, ਆਪਣੀ ਪਰਸਨੈਲਿਟੀ ਦੇ ਬਾਰੇ ਲੋਕਾਂ ਨੂੰ ਪੁੱਛਦੇ ਆ, ਚੇਲਿਆਂ ਨੂੰ ਪੁੱਛਦੇ ਆ ਕਿ ਮੈਂ ਕੌਣ ਆ। ਕਈ ਵਾਰ ਚੇਲਿਆਂ ਨੂੰ ਨਹੀਂ ਪਤਾ ਲੱਗਦਾ ਕਿ ਪ੍ਰਭੂ ਯਿਸੂ ਮਸੀਹ ਕੌਣ ਆ। ਕਈ ਵਾਰ ਨਬੀਆਂ ਨੂੰ, ਅੱਜ ਜਿਹੜੇ ਨਬੀ ਆ ਨਾ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਯਿਸੂ ਮਸੀਹ ਕੌਣ ਆ। ਮੈਂ ਕਈ ਵਾਰ ਜ਼ਿਕਰ ਕੀਤਾ ਹੈ, ਇੱਕ ਵਾਰ ਕਿਸੇ ਨੇ ਗਰੁੱਪ ਬਣਾਇਆ ਦੁਬਈ ਵਿੱਚ, ਉਹਨਾਂ ਨੇ ਨਾਮ ਲਿਖਿਆ ਗਰੁੱਪ ਦਾ Jesus is a doctor, ਯਿਸੂ ਮਸੀਹ ਇੱਕ ਡਾਕਟਰ ਆ, ਇਹ ਗਰੁੱਪ ਬਣਾਇਆ ਉਹਨਾਂ ਨੇ। ਤੇ ਮੈਂ ਕਿਹਾ ਤੁਸੀਂ ਇਹ ਗਰੁੱਪ ਕਿਉਂ ਨਹੀਂ ਬਣਾਇਆ ਕਿ ਯਿਸੂ ਮਸੀਹ ਮੁਕਤੀਦਾਤਾ ਆ?
ਹਾਂ, ਇੱਥੇ ਗੱਲ ਚਾਹੀਦੀ ਸੀ।
ਇਹ ਆ ਗੱਲ ਬਣਦੀ। ਡਾਕਟਰ ਪਤਾ ਕੀ ਕਰਦੇ ਆ? ਆਪਾਂ ਨੂੰ ਪਤਾ ਡਾਕਟਰ ਕੀ ਕਰਦੇ ਆ। ਪੰਜਾਂ ਦੀ ਦਵਾਈ ਲਿਆਉਂਦੇ ਆ, ਪੰਜਾਂ ਦਾ ਇੰਜੈਕਸ਼ਨ ਲਾਉਂਦੇ, ਲਾਉਂਦੇ ਕਿੰਨੇ ਦਾ? 50 ਦਾ। ਇੰਨੀ ਕੁ ਸ਼ੀਸ਼ੀ 30 ਦੀ ਲੈ ਕੇ ਗਲੂਕੋਜ਼ ਲਾਉਂਦੇ, ਲੈਂਦੇ ਕਿੰਨੇ ਆ? 500। ਤੇ ਯਿਸੂ ਮਸੀਹ ਇੱਦਾਂ ਥੋੜ੍ਹੀ ਕਰਦਾ। ਯਿਸੂ ਮਸੀਹ ਇੱਦਾਂ ਨਹੀਂ ਕਰਦਾ। ਕਈ ਵਾਰ ਅਸੀਂ ਵੇਖਦੇ ਹਾਂ ਡਾਕਟਰ ਦੀਆਂ ਰਿਪੋਰਟਾਂ ਹੀ ਗਲਤ ਹੁੰਦੀਆਂ। ਇੱਕ ਡਾਕਟਰ ਦੀ ਰਿਪੋਰਟ ਦੱਸਦੀ ਤੁਹਾਡੀ ਕਿਡਨੀ ਖਰਾਬ ਹੋ ਗਈਆਂ, ਦੋਨੇ ਖਰਾਬ ਹੋ ਗਈਆਂ। ਦੂਜੇ ਡਾਕਟਰ ਕੋਲ ਜਾ ਕੇ ਆਪਣਾ ਸਕੈਨ ਕਰਾਈ ਦੀ ਆ, ਉਹ ਕਹਿੰਦਾ ਕੌਣ ਕਹਿੰਦਾ ਤੁਹਾਡੀ ਕਿਡਨੀਆਂ ਖਰਾਬ ਆ? ਤੁਹਾਡੀ ਕਿਡਨੀਆਂ ਤਾਂ ਬੜੀਆਂ ਸੋਹਣੀਆਂ। ਆਹ ਦੇਖੋ ਭੈਣ ਜੀ ਕਹਿੰਦੇ ਮੈਨੂੰ ਵੀ ਇੱਦਾਂ ਹੋਈ ਸੀਗੀ। ਮੈਨੂੰ ਤੁਸੀਂ ਦੱਸਿਆ ਪਹਿਲਾਂ? ਨਹੀਂ ਦੱਸਿਆ ਨਾ। ਤਾਂ ਦੇਖੋ ਇੱਦਾਂ ਡਾਕਟਰ ਕਰਦੇ ਆ, ਤਾਂ ਯਿਸੂ ਮਸੀਹ ਇੱਦਾਂ ਥੋੜ੍ਹੀ ਕਰਦਾ ਹੈ। ਯਿਸੂ ਮਸੀਹ ਇੱਦਾਂ ਪਰਮੇਸ਼ਰ ਕਹਿੰਦਾ ਕਿ ਹੇ ਪਿਤਾ ਇਹਨਾਂ ਨੂੰ ਮਾਫ ਕਰ ਦੇ, ਇਹ ਮੇਰੇ ਬਾਗ ਦੇ ਜਿਹੜੇ ਬੂਟੇ ਲੱਗੇ ਹੋਏ ਆ, ਇਹ ਮੇਰੇ ਬਾਗ ਦੇ ਦਰਖਤ ਆ। ਤੇ ਪਰ ਯੂਹੰਨਾ ਨੇ ਕੀ ਪ੍ਰਚਾਰ ਕੀਤਾ? ਇਹਨਾਂ ਬੂਟਿਆਂ ਦੇ ਉੱਤੇ, ਇਹਨਾਂ ਪੇੜਾਂ ਦੇ ਉੱਤੇ, ਇਹਨਾਂ ਬ੍ਰਿਛਾਂ ਦੇ ਉੱਤੇ ਕੁਹਾੜਾ ਰੱਖਿਆ ਹੋਇਆ ਆ, ਇਹ ਕਦੇ ਵੀ ਚੱਲ ਸਕਦਾ ਹੈ। ਉਸ ਤੋਂ ਅੱਗੇ ਪੜਾਂਗੇ ਆਖਰੀ ਆਇਤ ਨੂੰ।
11 ਪੜ੍ਹ ਲਈ, 12 ਪੜ੍ਹਦੇ ਹਾਂ, 11 ਵੀ ਪੜ੍ਹੋ। ਹਾਂਜੀ।
ਮੈਂ ਤਾਂ ਤੁਹਾਨੂੰ ਤੋਬਾ ਦੇ ਲਈ ਪਾਣੀ ਨਾਲ ਬਪਤਿਸਮਾ ਦਿੰਦਾ ਹਾਂ, ਪਰ ਜਿਹੜਾ ਮੇਰੇ ਪਿੱਛੇ ਆਉਣ ਵਾਲਾ ਹੈ, ਉਹ ਮੇਥੋਂ ਬਲਵੰਤ ਹੈ ਅਤੇ ਮੈਂ ਉਹਦੀ ਜੁੱਤੀ ਚੁੱਕਣ ਦੇ ਯੋਗ ਨਹੀਂ ਹਾਂ।
ਹੂੰ ਹੂੰ ਹੂੰ
ਉਹ ਤੁਹਾਨੂੰ ਪਵਿੱਤਰ ਆਤਮਾ ਅਤੇ ਅੱਗ ਨਾਲ ਬਪਤਿਸਮਾ ਦੇਊ।
ਹਾਂ, ਬੋਲੋ ਹਾਲੇਲੂਇਆ। ਦੇਖੋ, ਯੂਹੰਨਾ ਪ੍ਰਭੂ ਯਿਸੂ ਮਸੀਹ ਤੋਂ ਥੋੜਾ ਘੱਟ ਰਹਿ ਗਿਆ ਹੈ ਨਾ। ਇਹ ਤਾਂ ਪਰ ਯੂਹੰਨਾ ਬਾਰੇ ਲਿਖਿਆ ਗਿਆ ਵੀ ਜਿਨ੍ਹਾਂ ਨੇ ਮਾਂ ਦੇ ਪੇਟ ਤੋਂ ਜਨਮ ਲਿਆ ਨਾ, ਤੇ ਯੂਹੰਨਾ ਤੋਂ ਵੱਡਾ ਕੋਈ ਵੀ ਕੋਈ ਨਹੀਂ ਆ, ਯੂਹੰਨਾ ਤੋਂ ਵੱਡਾ ਕੋਈ ਨਹੀਂ। ਪਰ ਲਿਖਿਆ ਇੱਥੇ ਯੂਹੰਨਾ ਤੋਂ ਵੀ ਇੱਕ ਵੱਡਾ ਆ, ਉਹ ਕੌਣ ਆ? ਯੀਸ਼ੂ ਮਸੀਹ। ਉਹ ਕੌਣ ਆ? ਉਹ ਯੀਸ਼ੂ ਮਸੀਹ ਆ। ਤੇ ਯੂਹੰਨਾ ਨੇ ਕੀ ਕਿਹਾ? ਭਈ ਮੈਂ ਤਾਂ ਤੁਹਾਨੂੰ ਪਾਣੀ ਨਾਲ ਬਪਤਿਸਮਾ ਦਿੰਦਾ ਆ, ਪਰ ਮੇਰੇ ਤੋਂ ਵੱਡਾ ਇੱਕ ਆਉਣ ਵਾਲਾ ਆ। ਹਾਲਾਂਕਿ ਪ੍ਰਭੂ ਯਿਸੂ ਮਸੀਹ ਯੂਹੰਨਾ ਤੋਂ ਕੀ ਆ? ਛੋਟੇ ਆ। ਪਹਿਲਾਂ ਯੂਹੰਨਾ ਪੈਦਾ ਹੋਇਆ, ਫਿਰ ਪ੍ਰਭੂ ਯਿਸੂ ਮਸੀਹ ਪੈਦਾ ਹੋਇਆ। ਪਰ ਯੂਹੰਨਾ ਨੇ ਕੀ ਕਿਹਾ? ਉਹ ਕਹਿੰਦਾ ਵੀ ਮੈਂ ਜਿਹੜਾ ਆ ਤੁਹਾਨੂੰ ਪਾਣੀ ਨਾਲ ਬਪਤਿਸਮਾ ਦਿੰਦਾ, ਪਰ ਮੇਰੇ ਤੋਂ ਬਾਅਦ ਇੱਕ ਆਉਣ ਵਾਲਾ ਆ, ਮੈਂ ਉਹਦੀ ਜੁੱਤੀ ਦਾ ਤਸਮਾ ਖੋਲ੍ਹਣ ਦੇ ਵੀ ਯੋਗ।
ਨਹੀਂ।
ਦੁਬਾਰਾ ਇਸ ਆਇਤ ਨੂੰ ਪੜ੍ਹੀਏ ਬੱਚਾ, ਆਹਿਸਤਾ ਆਹਿਸਤਾ।
ਮੈਂ ਤਾਂ ਤੁਹਾਨੂੰ ਤੋਬਾ ਦੇ ਲਈ ਪਾਣੀ ਨਾਲ ਬਪਤਿਸਮਾ ਦਿੰਦਾ ਹਾਂ,
ਹਾਂ, ਯੂਹੰਨਾ ਨੇ ਤੌਬਾ ਦੇ ਲਈ ਬਪਤਿਸਮਾ ਦਿੱਤਾ। ਮੈਂ ਤੁਹਾਨੂੰ ਪਾਣੀ ਦੇ ਨਾਲ ਤੌਬਾ ਦਾ ਬਪਤਿਸਮਾ ਦਿੰਦਾ ਹਾਂ। ਹਾਂਜੀ।
ਪਰ ਜਿਹੜਾ ਮੇਰੇ ਪਿੱਛੇ ਆਉਣ ਵਾਲਾ ਹੈ,
ਪਰ ਜਿਹੜਾ ਮੇਰੇ ਤੋਂ ਬਾਅਦ ਆਉਣ ਵਾਲਾ, ਜਿਹਦੇ ਵਾਸਤੇ ਮੈਂ ਰਸਤਾ ਤਿਆਰ ਕਰਦਾ ਪਿਆ, ਜਿਹਦੇ ਵਾਸਤੇ ਮੈਂ ਸੰਦੇਸ਼ ਦੇ ਰਿਹਾ, ਮੇਰੇ ਤੋਂ ਬਾਅਦ ਇੱਕ ਆਉਣ ਵਾਲਾ ਆ, ਉਹ ਕੀ ਕਰੇਗਾ?
ਉਹ ਮੈਥੋਂ ਬਲਵੰਤ ਹੈ
ਹਾਂ, ਉਹ ਮੇਰੇ ਤੋਂ ਕੀ ਆ?
ਬਲਵੰਤ ਹੈ। ਤੇਜ਼।
ਦੇਖੋ, ਯੂਹੰਨਾ ਦੇ ਕੋਲ ਬੜੀ ਤਾਕਤ ਸੀਗੀ, ਯੂਹੰਨਾ ਵੱਡਾ ਵੀ ਸੀਗਾ, ਔਰ ਯੂਹੰਨਾ ਕੀ ਕਹਿ ਰਿਹਾ ਆ? ਮੇਰੇ ਤੋਂ ਜ਼ਿਆਦਾ ਬਲਵੰਤ ਆ। ਬੋਲੋ ਹਾਲੇਲੂਇਆ। ਹਾਲਾਂਕਿ ਯੂਹੰਨਾ ਵੀ ਬਲਵੰਤ ਸੀਗਾ। ਲੋਕਾਂ ਨੂੰ ਇਹ ਕਹਿਣਾ, ਹੇ ਸੱਪਾਂ ਦੇ ਬੱਚਿਓ, ਲੋਕਾਂ ਨੇ ਇਹ ਕਹਿਣਾ ਤੁਹਾਡੀਆਂ ਜੜ੍ਹਾਂ ਉੱਤੇ ਕੁਹਾੜਾ ਰੱਖਿਆ ਹੋਇਆ, ਇਹ ਵੀ ਬੜੀ ਦਲੇਰੀ ਦਾ ਕੰਮ ਹੈ ਨਾ। ਪਰ ਕੀ ਕਹਿ ਰਿਹਾ ਯੂਹੰਨਾ? ਮੇਰੇ ਤੋਂ ਵੀ ਜ਼ਿਆਦਾ ਬਲਵੰਤ। ਬਲਵੰਤ ਮਤਲਬ ਜ਼ੋਰਾਵਰ, ਬਲਵੰਤ ਮਤਲਬ ਤਾਕਤਵਰ, ਮੇਰੇ ਤੋਂ ਵੀ ਜ਼ਿਆਦਾ ਤਾਕਤਵਰ ਆਇਆ। ਇਹ ਤਾਕਤਵਰ ਉਹਦੇ ਵਾਂਗੂ ਨਹੀਂ ਹੈਗਾ, ਫਲਸਤੀਨੀ ਵਾਂਗੂ, ਗੋਲੀਅਤ ਵਾਂਗੂ, ਉੱਦਾਂ ਦਾ ਤਾਕਤਵਰ ਨਹੀਂ, ਪਰ ਇਹ ਆਤਮਾ ਦੇ ਵਿੱਚ ਜ਼ੋਰਾਵਰ ਆ। ਗੋਲੀਅਤ ਤਾਕਤ ਸਰੀਰ ਵਿੱਚ ਜ਼ੋਰਾਵਰ ਸੀਗਾ, ਪਰ ਯਿਸੂ ਮਸੀਹ, ਯੂਹੰਨਾ ਤੇ ਪ੍ਰਭੂ ਦੇ ਸੰਤ, ਉਹ ਤਾਕਤਵਰ ਕਿੱਥੇ ਆ? ਆਤਮਾ ਦੇ ਵਿੱਚ ਤਾਕਤਵਰ ਆ। ਯੂਹੰਨਾ ਨੇ ਕੀ ਕਿਹਾ? ਮੇਰੇ ਤੋਂ ਬਲਵੰਤ, ਮੇਰੇ ਤੋਂ ਜ਼ਿਆਦਾ ਬਲਵੰਤ ਜਿਹੜਾ ਆ, ਉਹ ਮੇਰੇ ਤੋਂ ਬਾਅਦ ਆਉਣ ਵਾਲਾ ਆ। ਹੁਣ ਪੜਾਂਗੇ।
ਅਤੇ ਮੈਂ ਉਹਦੀ ਜੁੱਤੀ ਚੁੱਕਣ ਦੇ ਯੋਗ ਨਹੀਂ।
ਹਾਂ, ਮੈਂ ਉਹਦੀ ਜੁੱਤੀ ਚੁੱਕਣ ਦੇ ਵੀ ਯੋਗ ਨਹੀਂ। ਅਸੀਂ ਵੇਖਿਆ ਕਿ ਯਾਰ ਵੱਡੇ ਵੱਡੇ ਜਿਹੜੇ ਸੰਤ ਮਹਾਤਮਾ ਆ, ਵੱਡੇ ਵੱਡੇ ਖੁਦਾ ਦੇ ਸੇਵਕ ਆ, ਜਾਂ ਵੱਡੇ ਵੱਡੇ ਲੋਕ ਆ, ਤੇ ਕਈ ਲੋਕੀ ਉਹਨਾਂ ਦੀ ਜੁੱਤੀਆਂ ਚੱਕ ਚੱਕ ਮੂਹਰੇ ਰੱਖਦੇ ਹੁੰਦੇ ਆ, ਪਾਓ ਜੀ ਜੁੱਤੀ, ਪਾਓ ਜੁੱਤੀ ਪਾਓ, ਹਨਾ। ਤੇ ਯੂਹੰਨਾ ਕੀ ਕਹਿ ਰਿਹਾ? ਮੈਂ ਉਹਦੀ ਜੁੱਤੀ ਚੁੱਕਣ ਦੇ ਵੀ ਯੋਗ। ਇੰਨਾ ਕੁ ਉਹਨੇ ਆਪਣੇ ਨੂੰ ਨੀਵਾਂ ਕਰ ਲਿਆ। ਦੇਖੋ, ਹੈਗਾ ਜੋਰਾਵਰ ਆ, ਦਲੇਰ ਆ ਆਤਮਾ ਦੇ ਵਿੱਚ, ਪਰ ਕੀ ਕਹਿ ਰਿਹਾ? ਜਿਹੜਾ ਮੇਰੇ ਤੋਂ ਬਾਅਦ ਬਲਵੰਤ ਆਉਣ ਵਾਲਾ ਆ, ਮੈਂ ਉਹਦੀ ਜੁੱਤੀ ਚੁੱਕਣ ਦੇ ਵੀ ਯੋਗ ਨਹੀਂ ਆ। ਉਸ ਤੋਂ ਅੱਗੇ ਪੜਾਂਗੇ।
ਉਹ ਤੁਹਾਨੂੰ ਪਵਿੱਤਰ ਆਤਮਾ ਅਤੇ ਅੱਗ ਨਾਲ ਬਪਤਿਸਮਾ ਦੇਊ।
ਹਾਂ, ਬੋਲੋ ਹਾਲੇਲੂਇਆ।
ਯੂਹੰਨਾ ਕਹਿੰਦਾ ਮੈਂ ਤਾਂ ਤੁਹਾਨੂੰ ਪਾਣੀ ਨਾਲ ਬਪਤਿਸਮਾ ਦਿੱਤਾ ਤੌਬਾ ਦਾ, ਪਰ ਮੇਰੇ ਤੋਂ ਬਾਅਦ ਆਉਣ ਵਾਲਾ ਹੈ ਜਿਹੜਾ ਤੁਹਾਨੂੰ ਪਵਿੱਤਰ ਆਤਮਾ ਤੇ ਅੱਗ ਦਾ ਬਪਤਿਸਮਾ ਦੇਵੇਗਾ। ਦੇਖੋ ਇਹ ਵੀ ਬਪਤਿਸਮੇ ਆ। ਇੱਕ ਅਸੀਂ ਪਾਣੀ ਦਾ ਬਪਤਿਸਮਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਕੀ ਆ? ਆਤਮਾ ਦਾ ਬਪਤਿਸਮਾ ਤੇ ਅੱਗ ਦਾ ਬਪਤਿਸਮਾ ਆ। ਇਹ ਵੀ ਬਪਤਿਸਮੇ ਦੇ ਰੂਪ ਆ। ਆਤਮਾ ਦਾ ਬਪਤਿਸਮਾ ਵੀ ਸਾਨੂੰ ਜਿਹੜਾ ਆ ਉਹ ਲੈਣਾ ਆ ਪ੍ਰਭੂ ਦੇ ਕੋਲੋਂ, ਅੱਗ ਦਾ ਬਪਤਿਸਮਾ ਅਸੀਂ ਲੈਣਾ ਆ। ਉਹ ਅੱਗ ਜਿਹੜੀ ਸਾਡੇ ਅੰਦਰ ਮੱਚਦੀ ਆ, ਜਿਸ ਅੱਗ ਦੇ ਨਾਲ ਅਸੀਂ ਬੋਲਦੇ ਹਾਂ, ਜਿਸ ਅੱਗ ਨਾਲ ਅਸੀਂ ਜੋਸ਼ ਦੇ ਨਾਲ ਪ੍ਰਚਾਰ ਕਰਦੇ ਹਾਂ, ਜਿਸ ਅੱਗ ਦੇ ਨਾਲ ਪ੍ਰਭੂ ਯਿਸੂ ਮਸੀਹ ਨੇ ਪ੍ਰਚਾਰ ਕੀਤਾ, ਜਿਸ ਅੱਗ ਦੇ ਨਾਲ ਸੰਤ ਪੌਲੁਸ ਔਰ ਪਤਰਸ ਨੇ ਪ੍ਰਚਾਰ ਕੀਤਾ, ਯਾਕੂਬ ਨੇ ਪ੍ਰਚਾਰ ਕੀਤਾ, ਐਸੀ ਅੱਗ ਜਿਹੜੀ ਆ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਸਾਨੂੰ ਦਿੰਦੇ ਆ। ਅਗਲੀ ਆਇਤ ਪੜ੍ਹਾਂਗੇ।
ਉਹਦੀ ਤੰਗੂਲੀ ਉਹਦੇ ਹੱਥ ਵਿੱਚ ਹੈ।
ਤੰਗੁਲੀ ਨੇ ਤੰਗਲੀ, ਉਹਦੀ ਤੰਗਲੀ, ਤੰਗਲੀ ਕੀ ਹੁੰਦਾ ਭਲਾ? ਤੂੜੀ ਚੱਕਣ, ਜਿਹਦੇ ਮੋਹਰੇ ਬਹੁਤ ਸੂਏ ਲੱਗੇ ਹੁੰਦੇ ਆ। ਦੇਖੋ ਕਿੱਡੇ ਕਿੱਡੇ ਹਥਿਆਰ ਜਿਹੜੇ ਆ ਬਾਈਬਲ ਦੇ ਵਿੱਚ ਉਹਨਾਂ ਦਾ ਜ਼ਿਕਰ ਆਇਆ ਹੈ ਨਾ। ਇਹੋ ਹੀ ਹਥਿਆਰ ਨਹੀਂ ਗੇ, ਇਹ ਜਿਹੜੇ ਜਹਾਜ਼ ਨਾ ਲੜਾਕੂ ਜਹਾਜ਼, ਉਹਨਾਂ ਦਾ ਵੀ ਜ਼ਿਕਰ ਆਇਆ ਬਾਈਬਲ ਵਿੱਚ। ਇਹ ਕਦੋਂ ਦੀ ਬਾਈਬਲ ਲਿਖੀ ਗਈ ਆ ਔਰ ਕਦੋਂ ਦੀਆਂ ਇਹ ਗੱਲਾਂ ਲਿਖੀਆਂ ਹੋਈਆਂ, ਪਰ ਇਹਦੇ ਵਿੱਚ ਲੜਾਕੂ ਜਹਾਜ਼ਾਂ ਦਾ ਜ਼ਿਕਰ ਆਇਆ ਆ, ਲੜਾਕੂ ਜਹਾਜ਼ਾਂ ਦਾ। ਤੇ ਐਸੇ ਹਥਿਆਰ ਲਿਖਿਆ, ਉਹਦੀ ਤੰਗਲੀ ਉਹਦੇ ਹੱਥ ਦੇ ਵਿੱਚ। ਤੰਗਲੀ ਮਤਲਬ ਕਿ ਤੂੜੀ ਜਦੋਂ ਆਪਾਂ ਇਕੱਠੀ ਕਰਦੇ ਹਾਂ, ਤੂੜੀ ਨੂੰ ਇਕੱਠੇ ਕਰ ਕਰਕੇ ਇੱਕ ਜਗ੍ਹਾ ਜਮ੍ਹਾਂ ਕਰਦੇ ਹਾਂ। ਬਹੁਤ ਸਾਰੇ ਪੱਤੇ ਖਿਲਰੇ ਹੋਣ, ਟਾਹਣੀਆਂ ਖਿਲਰੇ ਹੋਣ, ਉਹਨੂੰ ਤੰਗਲੀ ਨਾਲ ਆਪਾਂ ਕੀ ਕਰਦੇ ਹਾਂ? ਇਕੱਠੀਆਂ ਕਰਕੇ ਇੱਕ ਜਗ੍ਹਾ ਢੇਰੀ ਢੇਰੀ ਲਗਾ ਦਿੰਦੇ ਹਾਂ। ਤੇ ਲਿਖਿਆ ਉਹਦੀ ਤੰਗਲੀ ਉਹਦੇ ਹੱਥ ਦੇ ਵਿੱਚ ਆ। ਦੇਖੋ ਇਹ ਜਦੋਂ ਆਪਾਂ ਕਣਕ ਇਕੱਠੀ ਕਰਦੇ ਹਾਂ ਨਾ, ਤੇ ਜਿਹੜੀ ਤੂੜੀ ਹੁੰਦੀ ਆ, ਤੂੜੀ ਕਿੱਥੇ ਜਾਂਦੀ ਭਲਾ? ਤੂੜੀ ਸਾੜਨ ਦੇ ਵਾਸਤੇ ਦੇ ਦਿੰਦੇ ਆ ਜਾਂ ਪਸ਼ੂਆਂ ਨੂੰ ਖਾਣ ਵਾਸਤੇ ਆਪਾਂ ਦਿੰਦੇ ਹਾਂ, ਹੈ ਨਾ। ਬਾਈਬਲ ਲਿਖਿਆ ਵੀ ਤੂੜੀ ਜਿਹੜੀ ਆ ਉਹ ਸੜਨ ਵਾਸਤੇ ਦੇ ਦਿੱਤੀ ਜਾਵੇਗੀ। ਜਿਹੜੀ ਤੂੜੀ ਆ, ਤੂੜੀ ਦਰਅਸਲ ਤੰਗਲੀ ਜਿਹੜੀ ਆ ਉਹ ਤੂੜੀ ਨੂੰ ਇਕੱਠਾ ਕਰਨ ਵਾਸਤੇ ਇਸਤੇਮਾਲ ਕੀਤੀ ਜਾਂਦੀ ਆ। ਸੋ ਇਸੇ ਤਰ੍ਹਾਂ ਜਿਹੜੀ ਤੂੜੀ ਆ, ਲਿਖਿਆ ਜਿਹੜੀ ਕਣਕ ਆ ਉਹਨੂੰ ਭੜੋਲਿਆਂ ਵਿੱਚ ਜਮ੍ਹਾਂ ਕੀਤਾ ਜਾਂਦਾ ਆ, ਉਹਨੂੰ ਡਰੰਮਾਂ ਦੇ ਵਿੱਚ ਪਾਇਆ ਜਾਂਦਾ ਆ। ਕਣਕ ਦੀ ਤਰ੍ਹਾਂ ਉਹ ਆ ਜਿਨ੍ਹਾਂ ਨੂੰ ਪਰਮੇਸ਼ਰ ਬਹੁਤ ਪਿਆਰ ਕਰਦਾ ਤੇ ਉਹਨਾਂ ਨੂੰ ਆਪਣੇ ਸਵਰਗ ਰਾਜ ਵਿੱਚ ਲੈ ਕੇ ਜਾਵੇਗਾ। ਪਰ ਤੂੜੀ ਦੀ ਤਰ੍ਹਾਂ ਉਹ ਲੋਕ ਆ ਜਿਹੜੇ ਦੁਸ਼ਟ ਲੋਕ ਆ, ਜਿਹੜੇ ਪਰਮੇਸ਼ਰ ਦੀ ਮੰਨਦੇ ਨਹੀਂ, ਜਿਹੜੇ ਨਾ ਤਾਂ ਯੂਹੰਨਾ ਦੀ ਮੰਨਦੇ ਤੇ ਨਾ ਪ੍ਰਭੂ ਯਿਸੂ ਮਸੀਹ ਦੀ ਮੰਨਦੇ ਤੇ ਨਾ ਪ੍ਰਭੂ ਯਿਸੂ ਦੇ ਸੇਵਕਾਂ ਦੀ ਮੰਨਦੇ, ਉਹ ਤੂੜੀ ਦੀ ਤਰ੍ਹਾਂ ਆ।
ਇਕੱਠੇ ਕਰਕੇ ਅੱਗ ਲਾ ਦੋ।
ਇਕੱਠੇ ਕਰਕੇ ਉਹਨਾਂ ਨੂੰ ਕੀ ਕਰਨਾ ਆ? ਤੇ ਪ੍ਰਭੂ ਉਹਨਾਂ ਨੂੰ ਇਕੱਠਿਆਂ ਕਰੇਗਾ, ਤੂੜੀ ਨੂੰ ਇਕੱਠਿਆਂ ਕਰੇਗਾ, ਇੱਕ ਜਗ੍ਹਾ ਇਕੱਠਿਆਂ ਕਰਕੇ ਉਹਨਾਂ ਨੂੰ ਕੀ ਕਹੋ ਜਲਨ ਦੇ ਵਾਸਤੇ ਦੇ ਦਿੱਤੇ ਜਾਣਗੇ। ਇਹ ਆਇਤ ਪੂਰੀ ਪੂਰੀ ਹੋ ਗਈ?
ਨਹੀਂ।
ਹਾਂ, ਪੂਰੀ ਆਇਤ ਕਰੋ।
ਉਹਦੀ ਤੰਗਲੀ ਉਹਦੇ ਹੱਥ ਵਿੱਚ ਹੈ।
ਹਾਂ, ਉਹਦੀ ਤੰਗਲੀ ਉਹਦੇ ਹੱਥ ਵਿੱਚ ਹੈ, ਤੰਗਲੀ ਲੈ ਕੇ ਆ ਰਿਹਾ ਪ੍ਰਭੂ ਯਿਸੂ ਮਸੀਹ, ਤੰਗਲੀ ਦੇ ਨਾਲ ਇਕੱਠਿਆਂ ਕਰੇਗਾ। ਹਾਂਜੀ।
ਅਤੇ ਉਹ ਆਪਣੇ ਪਿੜ ਨੂੰ ਚੰਗੀ ਤਰ੍ਹਾਂ ਸਾਫ਼ ਕਰੂ।
ਹਾਂ, ਉਹ ਆਪਣੇ ਪਿੜ ਨੂੰ ਕੀ ਕਰੇਗਾ? ਚੰਗੀ ਤਰ੍ਹਾਂ ਤੂੜੀ ਨੂੰ ਵੱਖਰਿਆਂ ਕਰ ਦੇਊਗਾ ਤੇ ਦਾਣਿਆਂ ਨੂੰ
ਸਾਫ਼ ਕਰੂਗਾ। ਵੱਖਰੇ ਕਰ ਦਊਗਾ।
ਜਿਹੜੇ ਭਾਰੇ ਹੋਣਗੇ, ਜਿਹੜੇ ਜੋਰਾਵਰ ਹੋਣਗੇ, ਉਹਨਾਂ ਨੂੰ ਵੱਖਰਿਆ ਕਰ ਦੇਊਗਾ। ਜਿਹੜੇ ਤੂੜੀ ਦੀ ਤਰ੍ਹਾਂ ਹੋਣਗੇ, ਘਾਹ ਫੂਸ ਦੀ ਤਰ੍ਹਾਂ, ਉਹਨਾਂ ਨੂੰ ਵੱਖਰਾ ਕਰ ਦੇਊਗਾ। ਉਹ ਆਪਣੀ ਤੰਗਲੀ ਦੇ ਨਾਲ ਕੀ ਕਰੇਗਾ? ਇਕੱਠੇ ਕਰੂਗਾ। ਉਹ ਆਪਣੀ ਤੰਗਲੀ ਦੇ ਨਾਲ ਇਕੱਠੇ ਸੜਨ ਵਾਸਤੇ ਇਕੱਠੇ ਕਰ ਦਊ। ਪਿੱਛੇ ਕੀ ਰਹਿ ਜਾਣਾ? ਜਿਹੜੇ ਜੋਰਾਵਰ ਹੋਣਗੇ, ਜਿਹੜੇ ਧਰਮੀ ਹੋਣਗੇ, ਜਿਹੜੇ ਪਰਮੇਸ਼ਰ ਡਰ ਖੌਫ ਮੰਨਦੇ ਹੋਣਗੇ, ਉਹ ਵੱਖਰੇ ਰਹਿ ਜਾਣਗੇ। ਪੜ੍ਹਾਂਗੇ।
ਅਤੇ ਆਪਣੀ ਕਣਕ ਨੂੰ ਕੋਠੇ ਵਿੱਚ ਜਮ੍ਹਾਂ ਕਰੂ, ਪਰ ਤੂੜੀ ਨੂੰ ਉਸ ਅਗਨ ਵਿੱਚ ਸਾੜੇਗਾ ਜਿਹੜੀ ਬੁਝਣ ਵਾਲੀ ਨਹੀਂ।
ਹਾਂ, ਕਣਕ ਨੂੰ ਤਾਂ ਆਪਣੇ ਕੋਠੇ ਵਿੱਚ ਜਮ੍ਹਾਂ ਕਰ ਲਊਗਾ, ਪਰ ਤੂੜੀ ਨੂੰ ਕੀ ਕਰੇਗਾ?
ਸੜਨ ਦੇ ਵਾਸਤੇ ਦੇ ਦੇਗਾ, ਉਸ ਅੱਗ ਵਿੱਚ ਸੁੱਟ ਦੇਵੇਗਾ ਜਿਹੜੀ ਅੱਗ ਕਦੇ ਬੁਝਦੀ ਇਹ ਸੀ ਪ੍ਰਚਾਰ ਯੂਹੰਨਾ ਦਾ ਯਿਸੂ ਮਸੀਹ ਦੇ ਬਾਰੇ।
ਨਹੀਂ।
ਪ੍ਰਭੂ ਨੇ ਪੁੱਛਿਆ ਨਾ ਕਿ ਲੋਕੀ ਮੇਰੇ ਬਾਰੇ ਕੀ ਕਹਿੰਦੇ ਆ, ਤੇ ਚੇਲਿਆਂ ਨੇ ਕੀ ਕਿਹਾ ਵੀ ਕੋਈ ਕਹਿੰਦੇ ਯੂਹੰਨਾ ਆ ਗਿਆ। ਤੇ ਇਹ ਸੀ ਯੂਹੰਨਾ ਦਾ ਕੰਮ, ਇਹ ਸੀ ਯੂਹੰਨਾ ਦਾ ਪ੍ਰਚਾਰ। ਅੱਜ ਯੂਹੰਨਾ ਘੱਟ ਹੀ ਨਜ਼ਰ ਆਉਂਦੇ ਆ, ਅੱਜ ਯੂਹੰਨਾ ਬਹੁਤ ਘੱਟ ਹੀ ਨਜ਼ਰ ਆਉਂਦੇ ਆ। ਇੱਦਾਂ ਪ੍ਰਚਾਰ ਕਰਨਾ, ਸ਼ਰੇਆਮ ਪ੍ਰਚਾਰ ਕਰਨਾ, ਹੈ ਨਾ, ਤੇ ਲੋਕੀ ਡਰ ਜਾਂਦੇ ਜਾਂ ਸਾਨੂੰ ਲੋਕੀ ਕੁੱਟਣ ਮਾਰਨ ਨਾ ਕਿਤੇ, ਸਾਨੂੰ ਸ਼ਹੀਦ ਨਾ ਕਰ ਦੇਣ। ਆਪਾਂ ਪਿਛਲੇ ਦਿਨ ਸਿੱਖਿਆ ਸੀਗਾ ਵੀ ਸ਼ਹੀਦੀ ਪਾਉਣੀ ਜਿਹੜੀ ਹੈ ਨਾ, ਸ਼ਹੀਦੀ ਪ੍ਰਭੂ ਯਿਸੂ ਮਸੀਹ ਨੇ ਕਿਹਦੇ ਵਾਸਤੇ ਪਾਈ? ਆਪਣੇ ਵਾਸਤੇ ਪਾਈ ਪ੍ਰਭੂ ਯਿਸੂ ਮਸੀਹ ਨੇ। ਕਿਹਦੇ ਵਾਸਤੇ ਪ੍ਰਭੂ ਸ਼ਹੀਦ ਹੋ ਗਏ? ਕਿਹਦੇ ਵਾਸਤੇ ਪ੍ਰਭੂ ਯਿਸੂ ਮਸੀਹ ਕੁਰਬਾਨ ਹੋ ਗਏ? ਕਿਹਦੇ ਵਾਸਤੇ ਸੂਲੀ ਤੇ ਚੜ੍ਹੇ ਆ? ਸਾਡੇ ਵਾਸਤੇ। ਤੇ ਸਾਨੂੰ ਖੁਸ਼ ਹੋਣਾ ਚਾਹੀਦਾ ਕਿ ਸਾਡੇ ਵਾਸਤੇ ਅਸੀਂ ਇੰਨੇ ਕੀਮਤੀ ਸੀਗੇ, ਸਾਨੂੰ ਇੰਨਾ ਰੱਬ ਨੇ ਪਿਆਰ ਕੀਤਾ, ਸਾਡੀ ਖਾਤਰ ਪਰਮੇਸ਼ਰ ਆਪਣੇ ਇਕਲੌਤੇ ਪੁੱਤਰ ਨੂੰ ਕੁਰਬਾਨ ਕਰ ਦਿੱਤਾ। ਉਹਦੇ ਲਈ ਸਾਨੂੰ ਖੁਸ਼ ਹੋਣਾ ਚਾਹੀਦਾ ਆ। ਜੇ ਪ੍ਰਭੂ ਯਿਸੂ ਮਸੀਹ ਨੇ ਵੀ ਜਿਹੜਾ ਦੁੱਖ ਜਤਾਇਆ ਹੀ ਨਹੀਂ, ਪ੍ਰਭੂ ਨੇ ਕਿਹਾ ਪਿਤਾ ਹੋ ਸਕੇ ਤਾਂ ਪਿਆਲਾ ਮੇਰੇ ਤੋਂ ਟਲ ਜਾਏ, ਪਰ ਮੇਰੀ ਨਹੀਂ ਤੇਰੀ ਮਰਜ਼ੀ, ਤੇਰੀ ਮਰਜ਼ੀ ਪੂਰੀ ਹੋਵੇ। ਸੋ ਇਹ ਯੂਹੰਨਾ ਦਾ ਪ੍ਰਚਾਰ ਸੀਗਾ। ਉਹ ਕਹਿੰਦਾ ਵੀ ਮੇਰੇ ਤੋਂ ਬਾਅਦ ਜਿਹੜਾ ਆਉਣ ਵਾਲਾ ਆ, ਮੈਂ ਉਹਦੀ ਜੁੱਤੀ ਚੁੱਕਣ ਦੇ ਵੀ ਯੋਗ ਨਹੀਂ, ਉਹਦੀ ਤੰਗਲੀ ਉਹਦੇ ਹੱਥ ਵਿੱਚ ਹੋਵੇਗੀ, ਜੇ ਕੁਹਾੜਾ ਹੁਣ ਦਰਖਤ ਦੀਆਂ ਜੜ੍ਹਾਂ ਉੱਤੇ ਰੱਖਿਆ ਹੋਇਆ ਆ। ਅਸੀਂ ਆਪਣੇ ਜਿਹੜੇ ਬੁਰੇ ਕੰਮ ਆ ਉਹਨਾਂ ਤੋਂ ਅਸੀਂ ਬਚਣਾ ਆ, ਬੁਰੀਆਂ ਆਦਤਾਂ ਤੋਂ ਅਸੀਂ ਬਚਣਾ ਆ, ਔਰ ਬੁਰੇ ਕੰਮਾਂ ਤੋਂ, ਬੁਰੀ ਸੋਚ ਤੋਂ, ਬੁਰੇ ਖਿਆਲਾਤਾਂ ਤੋਂ ਅਸੀਂ ਬਚਣਾ ਆ, ਔਰ ਚੰਗੀ ਸੋਚ ਲੈ ਕੇ ਅਸੀਂ ਪ੍ਰਭੂ ਦੇ ਕੋਲ ਆਉਣਾ ਤੇ ਲੋਕਾਂ ਦੇ ਵਿੱਚ ਜਾਣਾ ਆ, ਤਾਂ ਕਿ ਅਸੀਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੀ ਮਹਿਮਾ ਕਰ ਸਕੀਏ। ਔਰ ਪ੍ਰਭੂ ਯਿਸੂ ਮਸੀਹ ਜੋ ਯੂਹੰਨਾ ਤੋਂ ਬਾਅਦ ਆਏ ਤੇ ਯੂਹੰਨਾ ਨੇ ਜਿੰਨਾ ਪ੍ਰਚਾਰ ਕਰਨਾ ਸੀਗਾ ਕੀਤਾ। ਯੂਹੰਨਾ ਦੇ ਬਾਰੇ ਬਾਈਬਲ ਦੱਸਦੀ ਹੈ ਕਿ ਯੂਹੰਨਾ ਜਿਹੜਾ ਸੀਗਾ ਉਹ ਜਾਜਕਾਂ ਦਾ ਪੁੱਤਰ ਸੀਗਾ, ਜਾਜਕ ਦਾ ਪੁੱਤਰ, ਯਾਨੀ ਕਿ ਪਾਦਰੀਆਂ ਦੇ ਪੁੱਤਰ ਸੀਗਾ। ਪਰ ਪ੍ਰਭੂ ਯਿਸੂ ਮਸੀਹ ਪਾਦਰੀਆਂ ਦਾ ਪੁੱਤਰ ਨਹੀਂ ਸੀ। ਯਿਸੂ ਮਸੀਹ ਕਿਹਦਾ ਪੁੱਤਰ ਸੀਗਾ? ਧਰਤੀ ਉੱਤੇ ਰਹਿ ਕੇ ਕਿਹਦਾ ਪੁੱਤਰ ਸੀਗਾ? ਤਰਖਾਨ ਦਾ। ਕਿਹਦਾ ਪੁੱਤਰ ਸੀਗਾ?
ਖਾਣ ਦਾ ਸੀ, 3.5 ਸਾਲ ਕੰਮ ਕੀਤਾ ਪੇ ਦੇ ਨਾਲ ਉਹਨਾਂ।
ਹਾਂ, ਤਰਖਾਨ ਦਾ ਪੁੱਤਰ ਸੀਗਾ ਪ੍ਰਭੂ ਯਿਸੂ ਮਸੀਹ, ਠੀਕ ਹੈ। ਔਰ ਅੱਜ ਤਰਖਾਨ ਬਹੁਤ ਸਾਰੇ ਲੋਕ ਪ੍ਰਭੂ ਨੂੰ ਕਬੂਲ ਕਰ ਰਹੇ ਆ। ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਹੋਣ ਲੱਗਾ ਕਿ ਸਾਡਾ ਗੁਰੂ ਕੌਣ ਹੈ, ਸਾਡਾ ਪਰਮੇਸ਼ਰ ਕੌਣ ਹੈ।
ਹਾਂ, ਸਹੀ ਗੱਲ।
ਸੁਭਾਨਪੁਰ ਇੱਕ ਮੇਰੇ ਦੋਸਤ ਬਲਵਿੰਦਰ ਸਿੰਘ ਆ, ਤੇ ਉਹ ਤਰਖਾਨ ਆ। ਉਹ ਕਹਿੰਦੇ ਸਾਨੂੰ ਤਾਂ ਪਤਾ ਹੋਣ ਲੱਗਾ ਕਿ ਯਿਸੂ ਮਸੀਹ ਤਰਖਾਨ ਸੀ, ਤਰਖਾਨ ਦਾ ਪੁੱਤਰ ਸੀਗਾ। ਯੂਹੰਨਾ ਜਾਜਕਾਂ ਦਾ ਪੁੱਤਰ ਸੀਗਾ, ਜਾਜਕ ਦਾ ਪੁੱਤਰ ਸੀਗਾ, ਤੇ ਪ੍ਰਭੂ ਯਿਸੂ ਮਸੀਹ ਕਿਹਦਾ ਪੁੱਤਰ ਸੀ? ਤਾਂ ਇਹ ਤਾਂ ਮਨੁੱਖ ਦਾ ਪੁੱਤਰ ਕਹਿੰਦਾ। ਮਨੁੱਖ ਦੇ ਪੁੱਤਰ ਦੇ ਬਾਰੇ ਲੋਕੀ ਕੀ ਕਹਿੰਦੇ ਆ? ਲੋਕੀ ਕਹਿੰਦੇ ਕਿ ਪ੍ਰਭੂ ਯਿਸੂ ਮਸੀਹ ਕੀ ਆ? ਤਰਖਾਨ ਆ। ਪਰ ਚੇਲਿਆਂ ਕੋਲ ਕੀ ਪੁੱਛਿਆ ਪ੍ਰਭੂ ਨੇ? ਮੈਂ ਕੌਣ ਆ? ਹਨਾ, ਪ੍ਰਭੂ ਕਹਿੰਦਾ ਮੈਂ ਕੌਣ ਆ? ਅਸੀਂ ਜਾਣਿਆ ਅੱਜ ਕਿ ਪ੍ਰਭੂ ਯਿਸੂ ਮਸੀਹ ਯੂਹੰਨਾ ਤੋਂ ਬਾਅਦ ਆਏ ਤੇ ਯੂਹੰਨਾ ਨੇ ਤੌਬਾ ਦਾ ਬਪਤਿਸਮਾ ਦਿੱਤਾ ਪਾਣੀ ਦੇ ਨਾਲ, ਪਰ ਪ੍ਰਭੂ ਯਿਸੂ ਮਸੀਹ ਸਾਨੂੰ ਪਵਿੱਤਰ ਆਤਮਾ ਦੇ ਨਾਲ ਬਪਤਿਸਮਾ ਦਿੰਦੇ ਆ, ਅੱਗ ਦੇ ਨਾਲ ਬਪਤਿਸਮਾ ਦਿੰਦੇ। ਇਹ ਆ ਪ੍ਰਭੂ ਯਿਸੂ ਮਸੀਹ। ਹੈ ਨਾ, ਯੂਹੰਨਾ ਤੋਂ ਬਾਅਦ ਆਏ ਪਰ ਕੰਮ ਬੜਾ ਕੀਤਾ। ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਨੂੰ ਝੁਕਾਵਾਂਗੇ, ਪ੍ਰਭੂ ਦਾ ਧੰਨਵਾਦ ਕਰਾਂਗੇ। ਪ੍ਰਭੂ ਨੇ ਕਿਹਾ ਮੈਂ ਕੌਣ ਹਾਂ। ਆਓ ਅਸੀਂ ਜਾਣੀਏ ਕਿ ਪ੍ਰਭੂ ਕੌਣ ਹੈ। ਧੰਨਵਾਦ ਹੋਵੇ ਰਾਜਾਓਂ ਕੇ ਰਾਜਾ, ਧੰਨਵਾਦ।
प्रभुओं के प्रभु ਧੰਨਵਾਦ, ਸਰਵਸ਼ਕਤੀਮਾਨ ਪਰਮੇਸ਼ਵਰ ਧੰਨਵਾਦ, ਸੈਨਾਓਂ ਕੇ ਯਹੋਵਾ ਧੰਨਵਾਦ, ਰਹਿਮਤਾਂ ਦੇ ਬਾਨੀ ਯਿਸੂ ਨਾਸਰੀ ਧੰਨਵਾਦ। ਆਓ ਅਸੀਂ ਯਾਦ ਕਰੀਏ ਕਿ ਪ੍ਰਭੂ ਯਿਸੂ ਮਸੀਹ ਕੌਣ ਹੈ। ਧੰਨਵਾਦ, ਧੰਨਵਾਦ, ਧੰਨਵਾਦ। राजाओं के राजा, प्रभुओं के प्रभु, ਸਰਵਸ਼ਕਤੀਮਾਨ ਪਰਮੇਸ਼ਵਰ, ਸੈਨਾਓਂ ਕੇ ਯਹੋਵਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਾਡੇ ਮੁਕਤੀਦਾਤਾ ਪ੍ਰਭੂ ਯਿਸੂ ਨਾਸਰੀ ਜੀ, ਤੁਹਾਡਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਤੁਸੀਂ ਨਬੀਆਂ ਦੇ ਵੀ ਨਬੀ ਆ ਪ੍ਰਭੂ ਯਿਸੂ ਨਾਸਰੀ ਜੀ, ਤੁਹਾਡਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਤੁਸੀਂ ਰਾਜਿਆਂ ਦੇ ਰਾਜਾ, ਧੰਨਵਾਦ। ਤੁਸੀਂ ਰਾਜਿਆਂ ਦੇ ਰਾਜੇ, ਮਹਾਰਾਜਾ ਆ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਰਬਸ਼ਕਤੀਮਾਨ ਪਰਮੇਸ਼ਰ, ਤੁਹਾਡਾ ਧੰਨਵਾਦ ਹੋ। ਐ ਖੁਦਾਵੰਦ, ਤੁਹਾਡੇ ਪੁੱਤਰ ਪ੍ਰਭੂ ਯਿਸੂ ਮਸੀਹ ਦੇ ਬਾਰੇ ਯੂਹੰਨਾ ਨੇ ਕਿਹਾ ਕਿ ਉਸ ਦੀ ਤੰਗਲੀ ਉਹਦੇ ਹੱਥ ਵਿੱਚ ਹੋਵੇਗੀ, ਉਹ ਆਪਣੇ ਕੋਠਿਆਂ ਦੇ ਵਿੱਚ ਕਣਕ ਨੂੰ ਜਮ੍ਹਾਂ ਕਰੇਗਾ, ਪਰ ਤੂੜੀ ਨੂੰ ਸੜਨ ਵਾਸਤੇ ਦੇ ਦੇਵੇਗਾ। ਯੂਹੰਨਾ ਨੇ ਕਿਹਾ ਕਿ ਹੇ ਸੱਪਾਂ ਦੇ ਬੱਚਿਓ, ਤੁਹਾਨੂੰ ਆਉਣ ਵਾਲੇ ਕੋਪ ਤੋਂ ਭੱਜਣਾ ਕਿਹਨੇ ਦੱਸਿਆ? ਯੂਹੰਨਾ ਨੇ ਕਿਹਾ ਕਿ ਮੇਰੇ ਤੋਂ ਬਾਅਦ ਬਲਵੰਤ ਆਉਣ ਵਾਲਾ ਆ, ਮੈਂ ਓਨਾ ਜ਼ੋਰਾਵਰ ਨਹੀਂ, ਪਰ ਮੇਰੇ ਤੋਂ ਬਾਅਦ ਇੱਕ ਜ਼ੋਰਾਵਰ ਆਉਣ ਵਾਲਾ ਆ, ਜਿਹਦੀ ਤੰਗਲੀ ਉਹਦੇ ਹੱਥ ਵਿੱਚ ਹੋਵੇਗੀ। ਉਹ ਜ਼ੋਰਾਵਰ ਆ ਤੇ ਮੈਂ ਉਹਦੇ ਜੁੱਤੇ ਚੱਕਣ ਦੇ ਵੀ ਯੋਗ ਨਹੀਂ ਹਾਂ। ਪਿਆਰੇ ਖੁਦਾਵੰਦ, ਤੁਹਾਡਾ ਧੰਨਵਾਦ ਕਰਨੇ। ਪਿਆਰੇ ਖੁਦਾਵੰਦ, ਅਸੀਂ ਸ਼ੁਕਰ ਕਰਨੇ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ। ਖੁਦਾਵੰਦ ਤੁਹਾਡਾ ਇਕਲੌਤਾ ਪੁੱਤਰ ਆ, ਧੰਨਵਾਦ ਹੋ। ਮਿਹਰਬਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ, ਤੁਹਾਡੀਆਂ ਭਲਾਈਆਂ ਲਈ ਧੰਨਵਾਦ। ਤੁਹਾਡੇ ਬੇਟੇ ਬੇਟੀਆਂ ਨੇ ਖੁਦਾਵੰਦ ਤੁਹਾਡੇ ਵਚਨ ਨੂੰ ਬੜੀ ਰੀਝ ਨਾਲ ਸੁਣਿਆ। ਉਹਨਾਂ ਨੂੰ ਖੁਦਾਵੰਦ ਪਾਣੀ ਦੇ ਬਪਤਿਸਮੇ ਦੇ ਨਾਲ ਨਾਲ ਪਵਿੱਤਰ ਆਤਮਾ ਦਾ ਬਪਤਿਸਮਾ ਵੀ ਦੇ ਦਿਓ ਪ੍ਰਭੂ। ਖੁਦਾਵੰਦ ਅੱਗ ਦਾ ਬਪਤਿਸਮਾ ਦੇ ਦਿਓ, ਤਾਂ ਕਿ ਖੁਦਾਵੰਦ ਜਿਵੇਂ ਤੁਹਾਡਾ ਪੁੱਤਰ ਪ੍ਰਭੂ ਯਿਸੂ ਮਸੀਹ ਜ਼ੋਰਾਵਰ ਸੀ, ਅਸੀਂ ਵੀ ਜ਼ੋਰਾਵਰ ਹੋ ਜਾਈਏ ਖੁਦਾਵੰਦ, ਅਸੀਂ ਵੀ ਬਲਵੰਤ ਹੋ ਜਾਈਏ। ਔਰ ਖੁਦਾਵੰਦ ਉਹ ਸੰਦੇਸ਼ ਦਈਏ ਜੋ ਸੰਦੇਸ਼ ਖੁਦਾਵੰਦ ਲੋਕਾਂ ਤੱਕ ਹਾਲੇ ਤੱਕ ਨਹੀਂ ਪਹੁੰਚਿਆ ਕਿ ਪ੍ਰਭੂ ਯਿਸੂ ਮਸੀਹ ਬਹੁਤ ਜਲਦੀ ਆਉਣ ਵਾਲੇ ਆ। ਯੂਹੰਨਾ ਨੇ ਦੱਸਿਆ ਕਿ ਪ੍ਰਭੂ ਯਿਸੂ ਮੇਰੇ ਤੋਂ ਬਾਅਦ ਬਲਵੰਤ ਆਉਣ ਵਾਲਾ ਆ, ਔਰ ਅਸੀਂ ਵੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇੱਕ ਬਹੁਤ ਬਲਵੰਤ ਆਉਣ ਵਾਲਾ ਆ, ਉਹਦੀ ਤੰਗਲੀ ਉਹਦੇ ਹੱਥ ਦੇ ਵਿੱਚ ਆ, ਔਰ ਉਹ ਨਿਆਂ ਕਰਨ ਵਾਲਾ ਪ੍ਰਭੂ ਆ, ਉਹ ਨਿਆਈਆਂ ਦਾ ਨਿਆਈ ਆ। ਧੰਨਵਾਦ ਹੋ ਰਾਜਾਓਂ ਕੇ ਰਾਜਾ, ਪ੍ਰਭੂਓਂ ਕੇ ਪ੍ਰਭੂ, ਤੁਹਾਡਾ ਧੰਨਵਾਦ ਕਰਨੇ ਖੁਦਾਵੰਦ ਤੁਹਾਡੀਆਂ ਮਿਹਰਬਾਨੀਆਂ ਦੇ ਵਾਸਤੇ। ਅੱਜ ਦੇ ਵਚਨਾਂ ਤੇ ਬੜੀ ਬਰਕਤ ਦੇਣਾ, ਅੱਜ ਦਾ ਵਚਨ ਸਾਡੀ ਜ਼ਿੰਦਗੀ ਦੀ ਬਿਹਤਰੀ ਦਾ ਕਾਰਨ ਹੋ ਜਾਏ। ਸਾਡਾ ਵਿਸ਼ਵਾਸ ਹੈ ਖੁਦਾਵੰਦ, ਜੋ ਤੁਹਾਡੇ ਕੋਲ ਮੰਗਿਆ ਤੁਸੀਂ ਦੇ ਦਿੱਤਾ। ਇਸ ਦੁਆ ਨੂੰ ਸੁਣੋ, ਕਬੂਲ ਕਰੋ। ਇਹ ਪ੍ਰਾਰਥਨਾ ਤੁਹਾਡੇ ਬੇਟੇ ਸਾਡੇ ਮੁਕਤੀਦਾਤਾ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਆਖਰ ਦੇ ਵਿੱਚ ਪ੍ਰਾਰਥਨਾ ਕਰਾਂਗੇ। ਇਸ ਜਗ੍ਹਾ ਤੇ ਇੱਕ ਬਾਕਸ ਪਿਆ ਆ।